ਫਸਟ ਓਨਰ, ਚੰਡੀਗੜ੍ਹ ਨੰਬਰ ਹੈ ਜੀ।
ਠੀਕ ਹੈ।
ਗੱਡੀ ਮਿਲੂਗੀ ਆਪਾਂ ਨੂੰ ਚਾਰ ਲੱਖ ਰੁਪਏ ਦੀ ਜੀ।
ਲੈ ਬਈ, ਆਪਣੇ ਕਿਸੇ ਭਰਾ ਨੇ ਸਵਿਫਟ ਦੇ ਬਜਟ ਦੇ ਵਿੱਚ ਸੱਤ ਸੀਟਰ ਗੱਡੀ ਲੈਣੀ ਹੈ, ਚਾਰ ਲੱਖ ਰੁਪਏ ਦੀ ਅੱਜ ਐਕਸ ਵੀ ਆਪਣੇ ਭਰਾ ਕੋਲ ਲੈ ਜਾਓ।
ਸੀਟਰ ਗੱਡੀ ਭਾਜੀ,
ਜਿਹੜੇ ਕਿਸੇ ਦੀ ਪ੍ਰੋਫਾਈਲ ਚੰਗੀ ਆ, ਫੁੱਲ ਟੌਪ ਆ, ਸਾਰਾ ਕੁਝ ਕਰਾ ਦਾਂਗੇ।
ਚਾਰ ਲੱਖ ਰੁਪਏ ਦਾ ਲੋਨ ਕਰਾ ਦਾਂਗੇ ਜੀ।
ਲੈ ਬਈ, ਰੁਪਈਆ ਨਾ ਲੈ, ਜਿਹਨੂੰ ਹਾਂ ਆਪਦੀ ਪ੍ਰੋਫਾਈਲ ਦਾ ਪਤਾ ਹੈ, ਪੂਰਾ ਬੱਟਾ ਪੂਰਾ ਲੋਨ ਤੇ ਆਹ ਗੱਡੀ ਲੈ ਜਾਓ ਬਈ।
ਦਊਗਾ ਜੀ।
ਅੱਠ ਲੱਖ ਨੱਬੇ ਦੀ ਦੋ ਹਜ਼ਾਰ ਵੀਹ।
ਵੀ ਆਟੋਮੈਟਿਕ
ਗੱਲ ਕਰੋਗੇ ਲੋਨ ਦੀ, ਪੂਰਾ ਕਰਾ ਦਾਂਗੇ।
ਪੂਰਾ ਕਰਾ ਦਾਂਗੇ ਲੋਨ
ਚੰਗੀ ਪ੍ਰੋਫਾਈਲ ਲਿਆਇਓ, ਆਹ ਗੱਡੀ ਵੀ ਫੁੱਲ ਬਟਾ ਫੁੱਲ ਲੋਨ ਤੇ ਲੈ ਜਾਓ ਬਈ।
ਤੇ ਵੀ ਦੇ ਦੂੰਗਾ।
ਆਹ ਗੱਡੀ ਤੇ ਪੂਰਾ ਲੋਨ ਨਾਲ ਪੱਚੀ ਹਜ਼ਾਰ ਰੁਪਇਆ ਤੁਹਾਡੀ ਜੇਬ 'ਚ ਪਾ ਕੇ ਤੋਰਾਂਗੇ, ਹੋਰ ਕੀ ਭਾਲਦੇ ਹੋ? ਤੇ ਆ ਗਈ ਜੀ ਆਪਣੀ,
ਰੇਟ ਦਵਾਂਗੇ ਭਾਜੀ ਤੁਹਾਨੂੰ ਪੰਜ ਲੱਖ ਅੱਸੀ ਹਜ਼ਾਰ ਰੁਪਏ ਚ ਦੋ ਹਜ਼ਾਰ ਵੀਹ ਮਾਡਲ, ਲੋਨ ਪੂਰਾ ਕਰਾ ਦਾਂਗੇ ਵੀਰੇ।
ਫਿਰ ਤਾਂ ਇਹ ਤੇ ਵੀ ਲੋਨ ਪੂਰਾ ਹੋ ਜਾਊਗਾ। ਜਿਹਦਾ ਸਿਬਲ ਸੁੱਬਲ ਟਰੈਕ ਘੈਂਟ ਹੈ, ਆਹ ਗੱਡੀ ਵੀ ਫੁੱਲ ਬਟਾ ਫੁੱਲ ਲੋਨ ਤੇ ਬਾਈ ਚੱਕ। ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਤਿਗੁਰ ਕਾਰ ਡੀਲਸ ਕਹਿੰਦੇ ਵੀ ਪੰਜਾਬ ਦਾ ਉਹ Car bazar ਹੈ, ਜੇ ਤੁਸੀਂ ਉਰੇ ਆਓਗੇ ਤਾਂ ਤੁਹਾਨੂੰ ਪੱਕੇ ਨੰਬਰ ਦੀਆਂ ਗੱਡੀਆਂ ਮਿਲਣਗੀਆਂ, ਭਾਵੇਂ ਚੰਡੀਗੜ੍ਹ ਭਾਵੇਂ ਆਪਣਾ ਪੰਜਾਬ ਲੈਣਾ। ਹੋਰ ਕੋਈ ਗੱਡੀ ਦੀ ਡੀਲ ਕਰਦੇ ਨਹੀਂ, ਨਾ ਹੋਵੇ ਨਾ ਕੋਈ ਪਾਰਟੀ ਦਾ ਚੱਕਰ ਆ, ਮਤਲਬ ਤੁਹਾਡੀ ਸਿਰਦਰਦੀ ਉਰੇ ਆ ਕੇ ਖਤਮ ਹੈ। ਕਿਸੇ ਵੀ ਭਰਾ ਨੇ ਆਪਣੇ ਨਾਲ ਆਲਟੋ ਤੋਂ ਲੈ ਕੇ ਚਾਹੇ ਹੋਰ ਚੁੰਦਰ ਲੈਣੀ ਹੈ, ਜਿਹਨਾਂ ਦੇ ਮਨ ਦੇ ਵਿੱਚ ਇਹ ਹੁੰਦਾ ਹੈ ਕਿ ਬਈ ਪੱਕੇ ਪੰਜਾਬ ਨੰਬਰ ਦੀ ਗੱਡੀ ਲੈਣੀ ਹੈ, ਜੈਨੂਅਲ ਜੀ ਕਾਰ ਲੈਣੀ ਹੈ, ਆਪਣੇ ਭਰਾ ਕੋਲ ਆ ਜਾਓ। ਸਤਿ ਸ਼੍ਰੀ ਅਕਾਲ ਵੀਰੇ, ਤੇ ਐਡਰੈਸ ਦੱਸ ਦਿਓ ਕਿੱਥੇ ਪੈਂਦਾ ਆਪਣਾ।
ਸਤਿ ਸ਼੍ਰੀ ਅਕਾਲ ਜੀ। ਭਾਜੀ ਆਪਣਾ ਹੈਗਾ ਸਤਿਗੁਰੂ ਕਾਰ ਡੀਲਸ ਦੇ ਨਾਮ ਤੋਂ, showroom number three and four, Green Enclave Hotel, Highway Greens ਦੇ ਨਾਲ, ਮੇਨ ਰੋਡ ਹੈ ਮੋਹਾਲੀ 'ਚ।
ਠੀਕ ਹੈ ਜੀ। ਲਓ ਜੀ, ਉਹ ਬੋਰਡ ਸਾਡੇ ਸਾਹਮਣੇ ਹੈ। ਆਹ ਰੋਡ ਇੱਕ ਵਾਰੀ ਚੈੱਕ ਕਰਾ ਦੇ, ਰੋਡ ਚੱਲਦੀ ਰਹਿੰਦੀ ਹੈ ਹਮੇਸ਼ਾ। ਤੁਸੀਂ ਬਸ ਆਹ ਰੋਡ ਤੇ ਆ ਕੇ ਜਦੋਂ ਇੱਧਰਲੇ ਪਾਸੇ ਖੱਬੇ ਵਾਲੇ ਪਾਸੇ ਨਜ਼ਰ ਮਾਰੋਗੇ, ਬੋਰਡ ਤੁਹਾਨੂੰ ਦਿਖ ਜਾਊਗਾ। ਗੱਡੀਆਂ ਸ਼ੁਰੂ ਦੇ ਵਿੱਚ ਹੀ ਕਹਿਤਾ ਮੈਂ, ਕਿਸੇ ਭਰਾ ਨੇ ਲੋਨ ਕਰਾਉਣਾ, ਲੋਨ ਦੀ ਫੈਸਿਲਿਟੀ ਅਵੇਲੇਬਲ ਹੈ ਸਾਰੀਆਂ ਗੱਡੀਆਂ ਤੇ। ਇੱਕ ਅੱਧੀ ਦੀ ਗੱਲ ਕਰਦਾ ਸਾਰੀਆਂ ਤੇ, ਬਾਕੀ ਕਿਸੇ ਭਰਾ ਦੀ ਪ੍ਰੋਫਾਈਲ ਤੇ ਡਿਪੈਂਡ ਕਰ ਦਿੰਦੇ, ਕਿਸੇ ਨੂੰ ਡਾਊਨ ਪੇਮੈਂਟ ਘੱਟ ਦੇਣੀ ਪੈਂਦੀ, ਕਿਸੇ ਨੂੰ ਵੱਧ ਦੇਣੀ ਪੈਂਦੀ, ਹਨਾ ਜੀ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਅਸੀਂ ਆਲਮੋਸਟ ਭਾਜੀ ਇਹ ਹੈਗਾ ਕਿ ਲੋਨ ਆਪਾਂ ਜ਼ਿਆਦਾ ਤੋਂ ਜ਼ਿਆਦਾ ਕਰਾ ਦਈਏ ਕਸਟਮਰ ਦਾ, ਤੇ ਸਾਰੇ ਕਾਰਸ ਤੇ ਲੋਨ ਫੈਸਿਲਿਟੀ ਅਵੇਲੇਬਲ ਹੈ, ਟਰਾਂਸਫਰ ਵੀ ਅਸੀਂ ਕਰਾ ਕੇ ਦਾਂਗੇ, ਕੋਈ ਟੈਨਸ਼ਨ ਦੀ ਉਹ ਨਹੀਂ ਹੈ ਜੀ।
ਠੀਕ ਹੈ। ਹਾਂ, ਤੁਹਾਡਾ ਸਾਰਾ ਕੰਮ ਉਰੀ ਹੋ ਜਾਊਗਾ। ਚਲੋ ਅੱਜ ਇੱਕ ਆਫਰ ਹੋਰ ਦੇ ਦੇ ਯਾਰ। ਕਈ ਵਾਰ ਭਰਾ ਦੇ ਮਨ ਦੇ ਵਿੱਚ ਗੁੱਸਾ ਹੁੰਦਾ ਕਿ ਯਾਰ ਫੁੱਲ ਲੋਨ ਤੇ ਗੱਡੀਆਂ ਵੀ ਲੈਣੀਆਂ ਨੇ। ਜੇ ਤੁਹਾਡੀ ਪ੍ਰੋਫਾਈਲ ਚੰਗੀ ਹੈ, ਬਾਹਲੀ ਘੈਂਟ ਹੈ, CIBIL score, track, income source full okay ਦੀ ਰਿਪੋਰਟ ਆ, ਤੁਹਾਨੂੰ ਭਰੋਸਾ ਹੈ, ਕੁਛ ਕੁ ਗੱਡੀਆਂ ਆਪਾਂ
ਬਿਲਕੁਲ ਜੀ ਬਿਲਕੁਲ, ਫੁੱਲ ਲੋਨ ਜਿਹੜਾ ਮਤਲਬ ਆਪਾਂ ਤੁਹਾਡੇ ਟਰੈਕ ਦੇ ਹਿਸਾਬ ਸਿਰ ਫੁੱਲ ਲੋਨ ਵੀ ਕਰਾ ਦਈਦਾ ਜੀ।
ਹਾਂ ਉਹਨਾਂ 'ਚ ਜਿਹੜੀਆਂ ਜਿਹੜੀਆਂ ਗੱਡੀਆਂ ਹੋਣਗੀਆਂ, ਆਪਾਂ ਤੁਹਾਨੂੰ ਉਹ ਵੀਡੀਓ ਦੇ ਵਿੱਚ ਵਨ ਬਾਏ ਵਨ ਦੱਸਦੇ ਰਵਾਂਗੇ ਬਈ ਆਹ ਗੱਡੀਆਂ ਤੇ ਜਿੰਨਾ ਭਰਾਵਾਂ ਦੀ ਪ੍ਰੋਫਾਈਲ ਘੈਂਟ ਹੈ, ਲੋਨ ਪੂਰਾ ਹੋ ਜੂ। ਸਭ ਤੋਂ ਪਹਿਲੇ ਚੰਡੀਗੜ੍ਹ ਨੰਬਰ ਦੀ ਹੁੰਡਾਈ ਦੀ ਵੈਨਿਊ ਤੇ ਡਿਟੇਲ ਕੀ ਹੈ ਜੀ?
ਭਾਜੀ ਵੈਨਿਊ ਹੈਗੀ ਡੀਜ਼ਲ ਦੀ, ਦੋ ਹਜ਼ਾਰ ਉੱਨੀ ਮਾਡਲ ਹੈ, ਫਸਟ ਓਨਰ ਗੱਡੀ ਹੈ, ਚੰਡੀਗੜ੍ਹ ਨੰਬਰ, ਨਾਨ ਐਕਸੀਡੈਂਟਲ, ਲਿਖ ਕੇ ਗਾਰੰਟੀ ਹੈ ਜੀ।
ਡੀਜ਼ਲ ਦੇ। ਹਾਂਜੀ, ਓਕੇ। ਉਰੇ ਨੱਬੇ ਪਰਸੈਂਟ ਕਾਰਾਂ ਫਸਟ ਓਨਰ ਹੋਣਗੀਆਂ, ਪੱਕੇ ਪੰਜਾਬ ਨੰਬਰ ਤੇ ਚੰਡੀਗੜ੍ਹ ਨੰਬਰ ਦੇ।
ਬਿਲਕੁਲ ਜੀ ਬਿਲਕੁਲ।
ਦੋ ਹਜ਼ਾਰ ਉੱਨੀ ਡੀਜ਼ਲ ਹੈ ਹੈਗੀ ਜੀ।
ਉੱਨੀ ਮਾਡਲ ਹੈ, ਡੀਜ਼ਲ ਦੀ ਹੈ ਭਾਜੀ, ਵੀਹ ਤੋਂ ਬਾਈ ਦੀ ਐਵਰੇਜ ਹੁੰਦੀ ਹੈ ਕਾਰ ਦੀ। ਕਾਰ ਮਿਲਣੀ ਹੈ ਆਪਣੇ ਲਈ ਸਾਢੇ ਛੇ ਲੱਖ ਰੁਪਏ ਦੀ ਡੀਜ਼ਲ ਦੀ ਕਾਰ।
ਲਓ ਵੀ ਸਾਢੇ ਛੇ ਲੱਖ ਰੁਪਏ ਦੀ ਦੋ ਹਜ਼ਾਰ ਉੱਨੀ ਮਾਡਲ ਦੀ ਕਾਰ। ਕੀਆ ਸੈਲਟੋਸ ਤੇ ਚੰਡੀਗੜ੍ਹ ਨੰਬਰ ਤੁਹਾਡੇ ਸਾਹਮਣੇ, ਪੈਟਰੋਲ ਵੇਰੀਐਂਟ ਹੈ ਜੀ।
ਹਾਂਜੀ, ਪੈਟਰੋਲ ਹੈ, ਦੋ ਹਜ਼ਾਰ ਵੀਹ ਮਾਡਲ ਹੈ, ਪੈਟਰੋਲ ਵਰਜ਼ਨ ਹੈ, ਫਸਟ ਓਨਰ ਗੱਡੀ ਹੈ ਜੀ।
ਹਾਂਜੀ, ਠੀਕ ਹੈ ਜੀ।
ਗੱਡੀ ਦੇ ਦਾਂ ਭਾਜੀ ਤੁਹਾਨੂੰ ਸੱਤ ਲੱਖ ਨੱਬੇ ਹਜ਼ਾਰ ਰੁਪਏ ਦੀ, ਦੋ ਹਜ਼ਾਰ ਵੀਹ ਮਾਡਲ ਵਿਦ ਸਨਰੂਫ ਵਾਲਾ ਮਾਡਲ ਹੈ ਜੀ।
ਜਿੰਨੇ ਵੀ ਮੈਂ ਰੇਟ ਦੱਸ ਰਿਹਾ ਬਾਈ, ਆ ਕੇ ਕੁਛ ਨਾ ਕਰਿਓ, ਆ ਜਿਓ, ਕਹਿੰਦੇ ਬਾਈ ਪੀਵੀ ਤੇਰਾਂ ਵਾਲਿਆਂ ਨੇ ਭੇਜਿਆ, ਠੀਕ ਹੈ, ਵਧੀਆ ਮੋਟਾ ਡਿਸਕਾਊਂਟ ਦਵਾ ਦੂੰਗਾ।
ਠੀਕ ਹੈ ਜੀ।
ਲਾ ਹੋਰ ਦੱਸੋ, ਇੰਨਾ ਇੰਨਾ ਕਰ
ਭਾਜੀ ਰੇਟ ਆਪਣੇ ਨਾਲ ਰੇਟ ਵੈਸੇ ਹੀ ਅਸੀਂ ਜੈਨੂਅਨ ਦੱਸੀ ਦੇ ਆ, ਜੋ ਘੱਟੋ ਘੱਟ ਰੇਟ ਹੈ ਉਹੀ ਦੱਸੀ ਦਾ ਕਸਟਮਰ ਨੂੰ, ਕਿਉਂਕਿ ਦੂਰੋਂ ਆਣਾ।
ਆਣਾ ਜੀ।
ਬਾਕੀ ਬਾਈ ਦਾ ਨਾਮ ਲੈ ਕੇ ਜੋ ਆਏਗਾ ਉਹਦਾ ਰਿਗਾਰਡ ਜ਼ਰੂਰ ਕਰਾਂਗੇ ਆਪਾਂ।
ਲਓ ਬਾਈ, ਧੱਕੇ ਨਾਲ ਲੈ ਲਿਓ, ਕੋਈ ਚੱਕਰ ਨਹੀਂ, ਠੀਕ ਹੈ, ਆਪਣਾ ਭਰਾ ਹੀ ਆ। ਤੇ ਜੀਪ ਕੰਪਾਸ ਪੰਜਾਬ ਨੰਬਰ ਦੀ ਗੱਡੀ ਹੈ, ਆ ਤੁਹਾਡੇ ਸਾਹਮਣੇ ਆ। ਡਿਟੇਲ ਕੀ ਹੈ ਜੀ ਜੀਪ ਕੰਪਾਸ ਦੀ?
ਭਾਜੀ ਜੀਪ ਕੰਪਾਸ ਦੋ ਹਜ਼ਾਰ ਸਤਾਰਾਂ ਮਾਡਲ ਹੈ, ਡੀਜ਼ਲ ਵੇਰੀਐਂਟ ਹੈ, ਫਸਟ ਓਨਰ ਹੈ, ਪੰਜਾਬ ਨੰਬਰ ਹੈ, ਪੱਕੇ ਨੰਬਰ ਵਾਲਾ।
ਹਾਂਜੀ
ਠੀਕ ਹੈ ਜੀ। ਗੱਡੀ ਨੈਕਸਟ ਟੂ ਸ਼ੋਰੂਮ ਕੰਡੀਸ਼ਨ ਕਾਰ ਮਿਲੇਗੀ ਭਾਜੀ ਆਪਾਂ ਨੂੰ, ਜੋ ਲੈਣ ਦੇਣ ਵਾਲੀ ਗੱਲ ਇੱਕੋ ਰੇਟ ਛੇ ਲੱਖ ਨੱਬੇ ਹਜ਼ਾਰ ਰੁਪਏ ਦੀ ਜੀਪ ਕੰਪਾਸ ਦੇ ਦਾਂ, ਸਤਾਰਾਂ ਮਾਡਲ ਭਾਜੀ।
ਹਾਂਜੀ, ਸਤਾਰਾਂ।
ਮਰੂਤੀ ਦੀ ਸਵਿਫਟ ਨਹੀਂ ਮਿਲਣੀ ਵੀਰੇ ਇਹ।
ਮੈਂ ਨਾ ਮੈਨੂੰ ਐ ਲੱਗਿਆ ਕਿ ਪਤਾ ਕੀ ਚੱਕਰ ਪੈਂਦਾ, ਹੁਣ ਜੀਪ ਦਾ ਬ੍ਰਾਂਡ ਤੁਹਾਨੂੰ ਸਾਰਿਆਂ ਨੂੰ ਪਤਾ, ਇਹ ਗੱਡੀ ਮਹਿੰਗੀ ਹੈ, ਮੈਂ ਤੁਹਾਨੂੰ ਇੰਨੀ ਗੱਲ ਕਹਿ ਦਿੰਦਾ।
ਹਾਂ ਭਾਜੀ, ਗੱਡੀ ਬਾਜ਼ਾਰ 'ਚ ਕੋਈ ਨਾ ਕੋਈ ਅੱਠ ਸਾਢੇ ਅੱਠ ਦੇ ਲੱਖ ਦੇ ਨੇੜੇ ਤੇੜੇ ਮਿਲੂਗਾ।
ਹੂੰ
ਇੱਥੇ ਆਪਾਂ ਰੇਟ ਰੱਖੇ ਜੈਨੂਅਨ ਜੇ, ਸਭ ਤੋਂ ਰੀਜ਼ਨੇਬਲ ਰੇਟ ਛੇ ਲੱਖ ਨੱਬੇ ਹਜ਼ਾਰ ਰੁਪਏ, ਕੋਈ ਐਕਸੀਡੈਂਟ ਨਹੀਂ, ਕੋਈ ਲੱਗੀ ਵੱਜੀ ਨਹੀਂ ਜੀ।
ਸਤਾਰਾਂ ਮਾਡਲ ਦੀ ਹੂੰ ਆ।
ਹਾਂਜੀ ਹਾਂਜੀ।
ਤੇ ਥਾਰ ਜੀ ਫੋਰ ਬਾਏ ਫੋਰ,
ਥਾਰ ਮਿਲੂਗੀ ਭਾਜੀ ਦੋ ਹਜ਼ਾਰ ਵੀਹ ਮਾਡਲ, four by four automatic top end model ਹੈ ਜੀ।
ਵੀਹ ਮਾਡਲ ਹੈ ਜੀ, ਤੇ ਵੇਰੀਐਂਟ ਡੀਜ਼ਲ ਪੈਟਰੋਲ ਹੈ ਜੀ?
ਡੀਜ਼ਲ ਹੈ ਭਾਜੀ ਇਹ ਵੀ।
ਡੀਜ਼ਲ, ਠੀਕ ਹੈ ਜੀ।
ਹਾਂਜੀ, ਗੱਡੀ ਦੇ ਦਾਂ ਭਾਜੀ ਤੁਹਾਨੂੰ ਗਿਆਰਾਂ ਲੱਖ ਅੱਸੀ ਹਜ਼ਾਰ ਰੁਪਏ ਦੀ, ਦੋ ਹਜ਼ਾਰ ਵੀਹ ਮਾਡਲ, ਟੌਪ ਮਾਡਲ ਥਾਰ ਜੀ,
ਤੋੜਦਾ ਰਿਕਾਰਡ ਇਹਦੇ ਵਿੱਚ ਹੋਰ ਤੜਾਵਾਂ, ਚਲਾ ਕੇ ਤੜਾ ਲਓ ਯਾਰ, ਕੋਈ ਚੱਕਰ ਨਹੀਂ, ਠੀਕ ਹੈ। ਲੈ ਵੀ ਵੀਹ ਮਾਡਲ ਦੀ ਫੋਰ ਬਾਏ ਫੋਰ ਡੀਜ਼ਲ ਆ।
ਡੀਜ਼ਲ ਜੀ।
ਤੇ ਆ ਗਈ ਜੀ ਹੁੰਡਾਈ ਦੀ ਕ੍ਰੇਟਾ ਅਲਕਾਜ਼ਾਰ,
ਅਲਕਜ਼ਾਰ ਭਾਜੀ, ਅਲਕਜ਼ਾਰ ਹੈਗੀ ਭਾਜੀ ਦੋ ਹਜ਼ਾਰ ਇੱਕੀ ਮਾਡਲ ਹੈ, ਫਸਟ ਓਨਰ ਹੈ, ਆਟੋਮੈਟਿਕ ਹੈ, top model with moon roof ਜੀ।
ਇਹ ਡੀਜ਼ਲ ਕਿ ਪੈਟਰੋਲ ਹੈ ਜੀ?
ਡੀਜ਼ਲ ਭਾਜੀ,
ਡੀਜ਼ਲ ਦੇ ਵਿੱਚ ਆਟੋਮੈਟਿਕ ਹੈ। ਇਹ ਹੁੰਦੀ ਜੀ ਆਪਣੀ ਸੱਤ ਕਿ ਛੇ?
ਸੱਤ ਸੀਟਰ ਭਾਜੀ।
ਸੱਤ ਸੀਟਰ ਕਾਰ ਆ ਗਈ ਬਾਈ।
ਹਾਂਜੀ ਹਾਂਜੀ।
ਤੇ ਫਿਰ ਪੈਸੇ ਜੀ ਇਹਦੇ?
ਪੈਸੇ ਸਾਹਿਬ ਇਹ ਮਿਲ ਜੂਗੀ ਆਪਾਂ ਨੂੰ, ਲੈਣ ਦੇਣ ਵਾਲੀ ਗੱਲ ਇੱਕੋ ਰੇਟ ਸਾਢੇ ਗਿਆਰਾਂ ਲੱਖ ਰੁਪਏ 'ਚ ਤੁਹਾਨੂੰ ਦੇ ਦਾਂਗੇ।
ਇੱਕੀ ਇੱਕੀ ਮਾਡਲ ਆ ਬਾਈ।
ਹਾਂ, ਇੱਕੀ ਮਾਡਲ ਭਾਜੀ, ਆਟੋਮੈਟਿਕ ਟੌਪ ਮਾਡਲ ਜੀ।
ਤੇ ਐਮ ਜੀ ਹੈਕਟਰ ਜੀ?
ਐਮ ਜੀ ਹੈਕਟਰ ਹੈਗੀ ਭਾਜੀ ਦੋ ਹਜ਼ਾਰ ਬਾਈ ਮਾਡਲ, ਸਭ ਤੋਂ ਟੌਪ ਵਾਲਾ ਮਾਡਲ ਹੈ, ਫਸਟ ਓਨਰ ਹੈ, ਇਕਤਾਲੀ ਹਜ਼ਾਰ ਚੱਲੀ, ਬ੍ਰੈਂਡ ਨਿਊ ਗੱਡੀ ਜੀ।
ਹਾਂਜੀ, ਲਓ ਮੇਰਾ ਵੀਰ, ਕੋਈ ਇਹ ਕਹਿੰਦਾ ਕਿ ਯਾਰ ਮੈਂ ਘੱਟ ਜੇ ਪੈਸੇ ਲਾਉਣੇ ਆ, ਘੱਟ ਜੀ ਚੱਲੀ ਹੋਈ ਕਾਰ ਮਿਲ ਜੇ, ਇਕਤਾਲੀ ਹਜ਼ਾਰ ਚੱਲੀ ਹੋਈ M G Hector plus, ਤਿੰਨ ਸੌ ਸੱਠ ਕੈਮਰਾ ਕੂਮਰਾ ਸਾਰਾ ਕੁਝ ਲੱਗਿਆ ਹੋਇਆ ਇਹਦੇ ਵਿੱਚ,
ਸਾਰਾ ਟੌਪ ਐਂਡ ਮਾਡਲ ਹੈ ਭਾਜੀ, ਮੂਨ ਰੂਫ ਵਗੈਰਾ ਹਰ ਚੀਜ਼ ਹੈ।
ਸਾਰਾ ਕੁਝ ਮਿਲੂਗਾ। ਫਿਰ ਪੈਸੇ ਕਿੰਨੇ ਹੋਣਗੇ ਜੀ ਇਹਦੇ?
ਬਿਲਕੁਲ ਬਿਲਕੁਲ। ਗੱਡੀ ਦੇਵਾਂ ਭਾਜੀ ਸਾਢੇ ਤੇਰਾਂ ਲੱਖ ਰੁਪਏ ਚ ਜੀ।
ਸਾਢੇ ਤੇਰਾਂ ਲੱਖ ਰੁਪਏ ਦੀ ਬਣ ਜੂਗੀ। ਲੈ ਜਾਓ ਬਾਈ ਐਕਸ ਯੂ ਵੀ ਪੰਜ ਸੌ ਮਾਡਲ ਜੀ ਦਾ ਡਿਟੇਲ ਕੀ ਹੈ?
ਐਕਸ ਯੂ ਵੀ ਪੰਜ ਸੌ ਭਾਜੀ ਦੋ ਹਜ਼ਾਰ ਚੌਦਾਂ ਮਾਡਲ ਹੈ, ਫਸਟ ਓਨਰ ਹੈ,
ਹਾਂਜੀ,
ਫਸਟ ਓਨਰ, ਚੰਡੀਗੜ੍ਹ ਨੰਬਰ ਹੈ ਜੀ।
ਠੀਕ ਹੈ।
ਗੱਡੀ ਮਿਲੂਗੀ ਆਪਾਂ ਨੂੰ ਚਾਰ ਲੱਖ ਰੁਪਏ ਦੀ ਜੀ।
ਲੈ ਬਈ, ਆਪਣੇ ਕਿਸੇ ਭਰਾ ਨੇ ਸਵਿਫਟ ਦੇ ਬਜਟ ਦੇ ਵਿੱਚ ਸੱਤ ਸੀਟਰ ਗੱਡੀ ਲੈਣੀ ਹੈ, ਚਾਰ ਲੱਖ ਰੁਪਏ ਦੀ ਅੱਜ ਐਕਸ ਵੀ ਆਪਣੇ ਭਰਾ ਕੋਲੋਂ ਲੈ ਜਾਓ।
ਸੀਟਰ ਗੱਡੀ ਭਾਜੀ,
ਜਿਹੜੇ ਕਿਸੇ ਦੀ ਪ੍ਰੋਫਾਈਲ ਚੰਗੀ ਆ, ਫੁੱਲ ਟੌਪ ਆ, ਸਾਰਾ ਕੁਝ ਕਰਾ ਦਾਂਗੇ।
ਚਾਰ ਲੱਖ ਰੁਪਏ ਦਾ ਲੋਨ ਕਰਾ ਦਾਂਗੇ ਜੀ।
ਲੈ ਬਈ, ਰੁਪਈਆ ਨਾ ਲੈ, ਜਿਹਨੂੰ ਹਾਂ ਆਪਦੀ ਪ੍ਰੋਫਾਈਲ ਦਾ ਪਤਾ ਹੈ, ਪੂਰਾ ਬੱਟਾ ਪੂਰਾ ਲੋਨ ਤੇ ਆਹ ਗੱਡੀ ਲੈ ਜਾਓ ਬਾਈ। ਤੇ ਆਹ ਬਰਾਬਰ ਚੀਜ਼ ਆਪਣੀ ਕਰੇਟਾ
ਭਾਜੀ ਕਰੇਟਾ ਹੈਗੀ ਹੈ ਦੋ ਹਜ਼ਾਰ ਬਾਈ ਮਾਡਲ ਜੀ, ਡੀਜ਼ਲ ਵੇਰੀਐਂਟ, ਫਸਟ ਓਨਰ, ਵਧੀਆ ਗੱਡੀ ਹੈ, ਅਲੋਏ ਟਾਇਰ, ਹਰ ਚੀਜ਼ ਹੈ ਕਾਰ 'ਚ।
ਬਾਈ। ਠੀਕ ਹੈ ਜੀ, ਠੀਕ ਹੈ ਜੀ।
ਗੱਡੀ ਦੇਵਾਂਗੇ ਬਾਈ ਮਾਡਲ ਸਾਢੇ ਦਸ ਲੱਖ ਰੁਪਏ ਦੀ, ਬਾਈ ਮਾਡਲ ਡੀਜ਼ਲ ਦੀ ਕਾਰ ਜੀ।
ਰਿਕਾਰਡ ਤੋੜ ਰਹੇ ਹੋ।
ਭਾਜੀ ਰੇਟ ਦੇਣੇ ਜੈਨੂਅਨ, ਰੇਟ ਵੀ, ਕਾਰ ਵੀ, ਹਰ ਪਾਸੋਂ ਲੋਨ ਵੀ, ਲੋਨ ਵੀ ਵੀਰੇ ਦਸ ਸਾਢੇ ਦਸ ਲੱਖ ਰੁਪਏ ਦਾ ਮੈਂ ਕਰਾ ਦੂੰਗਾ ਜੀ ਇਸ ਤੇ।
ਹਾਂ ਬਾ ਚੱਕੋ ਬਾਈ, ਹੋਰ ਕੀ ਭਾਲਦੇ ਆ ਫਿਰ? ਲੈ ਬਾਈ, ਤੇ ਇਸ ਤੋਂ ਬਾਅਦ ਆ ਗਈ ਆਪਣੇ ਕੋਲ ਸਿਟੀ।
ਭਾਜੀ ਹੋਂਡਾ ਸਿਟੀ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ, ਪੈਟਰੋਲ ਦੀ ਫਸਟ ਓਨਰ ਗੱਡੀ ਹੈ ਜੀ।
ਹਾਂਜੀ,
ਗੱਡੀ ਵੈਲ ਮੇਨਟੇਨਡ ਹੈ, ਨਾਨ ਐਕਸੀਡੈਂਟਲ ਹੈ ਜੀ।
ਠੀਕ ਹੈ ਜੀ।
ਕਾਰ ਅੱਜ ਆਪਾਂ ਦੇ ਦਾਂਗੇ ਤੁਹਾਡੇ ਲਈ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ, ਦੋ ਹਜ਼ਾਰ ਸੋਲਾਂ ਮਾਡਲ ਜੀ,
ਸੋਲਾਂ ਮਾਡਲ, ਚਾਰ ਲੱਖ ਨੱਬੇ, ਦੀਵਾਲੀ ਤੇ ਆਫਰ ਹੀ ਚੱਲ ਰਹੇ ਨੇ ਬਸ, ਐ ਮੰਨ ਕੇ ਚੱਲੋ।
ਨੱਬੇ ਹਜ਼ਾਰ।
ਤੇ ਟਾਟਾ ਦੀ ਜੀ?
ਟਾਟਾ ਭਾਜੀ ਹੈਰੀਅਰ ਦੋ ਹਜ਼ਾਰ ਆਪਣਾ ਵੀਹ ਮਾਡਲ, ਆਟੋਮੈਟਿਕ ਹੈ ਭਾਜੀ, ਆਟੋ ਗੇਅਰ ਦੀ ਹੈ।
ਹਾਂਜੀ, ਓਕੇ, ਆਟੋ ਗੇਅਰ ਦੀ ਆ। ਠੀਕ ਹੈ ਜੀ।
ਸਭ ਰੇਟ ਰੇਟ ਅੱਠ ਲੱਖ ਨੱਬੇ ਹਜ਼ਾਰ ਰੁਪਏ 'ਚ ਤੁਹਾਨੂੰ ਵੀਹ ਮਾਡਲ ਦੇ ਦਾਂ ਭਾਜੀ, ਕੋਈ ਅਠਾਰਾਂ ਉੱਨੀ ਮਾਡਲ ਨਹੀਂ, ਉੱਨੀ ਮਾਡਲ ਨਹੀਂ ਦਊਗਾ ਜੀ।
ਅੱਠ ਲੱਖ ਨੱਬੇ ਦੀ ਦੋ ਹਜ਼ਾਰ ਵੀਹ।
ਵੀਹ ਆਟੋਮੈਟਿਕ
ਗੱਲ ਕਰੋਗੇ ਲੋਨ ਦੀ, ਪੂਰਾ ਕਰਾ ਦਾਂਗੇ।
ਪੂਰਾ ਕਰਾ ਦਾਂ ਲੋਨ।
ਚੰਗੀ ਪ੍ਰੋਫਾਈਲ ਲਿਆਇਓ, ਆਹ ਗੱਡੀ ਵੀ ਫੁੱਲ ਬਟਾ ਫੁੱਲ ਲੋਨ ਤੇ ਲੈ ਜਾਓ ਬਾਈ। ਤੇ ਆ ਗਈ ਜੀ ਹੋਂਡਾ ਦੀ ਜੈਜ਼,
ਹੋਂਡਾ ਜੈਜ਼ ਹੈ ਭਾਜੀ, ਦੋ ਹਜ਼ਾਰ ਸਤਾਰਾਂ ਮਾਡਲ ਜੀ।
ਆਹ ਸਤਾਰਾਂ ਮਾਡਲ, ਆਟੋਮੈਟਿਕ ਹੈ ਇਹਦਾ ਜੀ।
ਹਾਂਜੀ, ਇਹ ਤਾਂ ਬਿਨਾਂ ਕਲੱਚ ਵਾਲੀ ਹੈ ਵੀਰੇ।
ਅੱਛਾ, ਕਲੱਚ ਹੈ ਨਹੀਂ ਜੀ, ਕੰਪਲੇਂਟ ਦਿੱਤਾ ਨਹੀਂ ਜੀ।
ਹਾਂ, ਬਿਨਾਂ ਕਲੱਚ ਤੋਂ ਗੱਡੀ ਆ, ਆਟੋਮੈਟਿਕ ਜੀ।
ਆਟੋਮੈਟਿਕ ਹੈ ਬਾਈ, ਬਿਨਾ ਕਲੱਚ ਵਾਲੀ ਕਾਰ, ਹੋਂਡਾ ਜੈਜ਼ ਡੀਜ਼ਲ ਕਿ ਪੈਟਰੋਲ?
ਬਿਲਕੁਲ ਜੀ, ਬਿਲਕੁਲ ਪੈਟਰੋਲ ਜੀ, ਪੈਟਰੋਲ।
ਪੈਟਰੋਲ ਵੇਰੀਐਂਟ ਦੇ ਨਾਲ ਬਾਈ, ਚੰਡੀਗੜ੍ਹ ਦਾ ਨੰਬਰ ਹੈ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਤੇ ਫਿਰ ਜਾਇਜ਼ ਦੇ ਜਾਇਜ਼ ਪੈਸੇ ਜੀ।
ਫਸਟ ਓਨਰ ਭਾਜੀ, ਜੈਜ਼ ਦੇ ਜਾਇਜ਼ ਪੈਸੇ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ, ਜੈਜ਼ ਦੇ ਜਾਇਜ਼ ਪੈਸੇ ਆਟੋਮੈਟਿਕ ਦੇ ਭਾਜੀ।
ਹਾਂਜੀ, ਆਟੋਮੈਟਿਕ ਤਿੰਨ ਲੱਖ ਪਚਾਸੀ ਹਜ਼ਾਰ ਰੁਪਿਆ ਦੀ ਬਣ ਜੂਗੀ। ਤੇ ਬਰੀਓ ਜੀ?
ਬਿਲਕੁਲ ਜੀ। ਬਰੀਓ ਭਾਜੀ ਦੋ ਹਜ਼ਾਰ ਬਾਰਾਂ ਮਾਡਲ ਹੈ, ਫਸਟ ਓਨਰ ਹੈ ਜੀ, ਵੈਲ ਮੇਨਟੇਨਡ ਕਾਰ ਹੈ, ਛੋਟੇ ਬਜਟ ਦੀ ਛੋਟੀ ਕਾਰ ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਹਾਂਜੀ, ਸਵਾ ਦੋ ਲੱਖ ਰੁਪਏ ਦੀ ਲੈ ਜਾਓ ਯਾਰ ਬਾਈ ਕੋਲੋਂ, ਧੱਕਾ ਕੇ ਕਰਨਾ ਲੈ ਜਾਓ।
ਧੱਕਾ ਕਰਨਾ ਹੈ, ਧੱਕਾ ਕਰਨਾ। ਹਾਂ,
ਦੋ ਲੱਖ ਪੱਚੀ ਹਜ਼ਾਰ ਪੱਕਾ ਪੰਜਾਬ ਪੀਬੀ ਪੈਡ ਨੰਬਰ ਲੱਗਿਆ ਹੋਇਆ। ਤੇ ਆ ਗਈ ਜੀ ਵਰਨਾ।
ਵਰਨਾ ਫਲੂਇਡਿਕ ਹੈ ਭਾਜੀ, ਦੋ ਹਜ਼ਾਰ ਅਠਾਰਾਂ ਮਾਡਲ, ਸਨਰੂਫ ਨਾਲ, S X variant, S X optional.
ਹਾਂਜੀ, ਓਕੇ, Optional ਆ ਗਿਆ ਜੀ। ਠੀਕ ਹੈ,
ਹਾਂਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਸੱਤ ਲੱਖ ਪੈਂਹਠ ਹਜ਼ਾਰ ਰੁਪਏ 'ਚ ਅਠਾਰਾਂ ਮਾਡਲ ਡੀਜ਼ਲ ਦੀ ਗੱਡੀ ਦੇ ਦਾਂਗੇ, ਵੈਲ ਮੇਨਟੇਨਡ ਕਾਰ, ਨਵੇਂ ਵਰਗੀ।
ਠੀਕ ਹੈ ਜੀ। ਲਓ ਬਾਈ, ਜਾਇਜ਼ ਰੇਟ ਨੇ ਬਾਈ, ਤੁਹਾਨੂੰ ਪਤਾ ਹੀ ਲੱਗ ਰਿਹਾ ਹੈਗਾ। ਤੇ ਐਮ ਜੀ ਐਸਟਰ ਦੱਸੋ।
ਐਸਟਰ ਭਾਜੀ। ਐਮ ਜੀ ਐਸਟਰ ਪੈਟਰੋਲ ਦੀ ਹੈ, ਦੋ ਹਜ਼ਾਰ ਬਾਈ ਮਾਡਲ ਹੈ, ਨਵੀਂ ਨਕੋਰ ਕਾਰ ਹੈ ਭਾਜੀ, ਸਨ ਮੂਨ ਰੂਫ ਵਗੈਰਾ ਸਭ ਕੁਝ ਹੈ ਜੀ।
ਹਾਂਜੀ, ਠੀਕ ਹੈ ਜੀ, ਓਕੇ।
ਨਵੀਂ ਦਾ ਰੇਟ ਵੀ ਇਹਦਾ ਸਾਢੇ ਸਤਾਰਾਂ ਅਠਾਰਾਂ ਲੱਖ ਰੁਪਏ ਦੇ ਨੇੜੇ ਤੇੜੇ ਹੈ।
ਆ ਹੁਣ ਆਹ ਗੱਲ ਸੁਣਨ ਵਾਲੀ ਹੈ, ਨਵੀਂ ਪੈਂਦੀ ਹੈ ਸਾਢੇ ਸਤਾਰਾਂ ਅਠਾਰਾਂ ਦੇ ਏੜ ਗੇੜ।
ਹਾਂ ਹਾਂ ਬਾਈਆਂ ਦਾ ਜੋ ਨਾਮ ਲੈ ਕੇ ਆਊਗਾ, ਦੋ ਹਜ਼ਾਰ ਬਾਈ ਮਾਡਲ ਗੱਡੀ ਪੈਟਰੋਲ ਦੀ ਅੱਠ ਲੱਖ ਪੱਚੀ ਹਜ਼ਾਰ ਰੁਪਏ ਦੇ ਦਾਂਗੇ ਭਾਜੀ।
ਹਾਂਜੀ, ਆਪਣੇ ਕੋਲ ਖੜੀ ਹੈ ਦੋ ਹਜ਼ਾਰ।
ਸਤਾਰਾਂ ਸਾਢੇ ਸਤਾਰਾਂ ਲੱਖ ਰੁਪਏ ਦੀ ਨਵੀਂ ਗੱਡੀ ਹੈ, ਅੱਠ ਲੱਖ ਪੱਚੀ ਹਜ਼ਾਰ ਚ ਦੋ ਹਜ਼ਾਰ ਬਾਈ ਮਾਡਲ,
ਮਿੱਤਰੋ, ਤਿੰਨ ਸਾਲ ਚ ਪੰਜਾਹ ਪਰਸੈਂਟ ਪੈਸੇ ਦਾ ਫਾਇਦਾ ਹੋਗਾ, ਪੰਜਾਹ ਪਰਸੈਂਟ ਸਿੱਧੀ ਉੜ ਗਏ। ਅੱਠ ਲੱਖ ਪੱਚੀ ਹਜ਼ਾਰ ਰੁਪਏ ਦੀ ਆ ਲੈ ਜਾਓ ਬਾਈ।
ਪੱਚੀ ਹਜ਼ਾਰ ਰੁਪਏ ਚ ਮਿਲੂਗੀ ਵੀਰੇ। ਲੋਨ ਵੀ ਕਰਾ ਦੂੰਗਾ ਤੁਹਾਡਾ, ਸਾਢੇ ਅੱਠ ਲੱਖ ਰੁਪਏ ਦਾ ਲੋਨ ਕਰਾ ਦੂੰਗਾ, ਪੱਲੋਂ ਪੈਸੇ ਵੀ ਦੇ ਦੂੰਗਾ
ਆ ਗੱਡੀ ਤੇ ਪੂਰਾ ਲੋਨ ਨਾਲ ਪੱਚੀ ਹਜ਼ਾਰ ਰੁਪਇਆ ਤੁਹਾਡੀ ਜੇਬ 'ਚ ਪਾ ਕੇ ਤੋਰਾਂਗੇ, ਹੋਰ ਕੀ ਭਾਲਦੇ ਹੋ? ਤੇ ਆ ਗਈ ਜੀ ਆਪਣੀ ਵੈਨ ਕਰੇਟਾ
ਭਾਜੀ। ਕਰੇਟਾ ਹੈਗੀ ਹੈ ਦੋ ਹਜ਼ਾਰ ਤੇਈ ਮਾਡਲ, ਪੈਟਰੋਲ ਦੀ ਜੀ, ਅਲੋਏ ਟਾਇਰ, ਗੱਡੀ ਨਵੀਂ, ਤੇਤੀ ਪੈਂ ਤੇਤੀ ਚੌਂਤੀ ਹਜ਼ਾਰ ਚੱਲੀ ਹੋਈ ਹੈ ਗੱਡੀ, ਨੈਕਸਟ ਸ਼ੋਰੂਮ ਕੰਡੀਸ਼ਨ ਹੈ ਵੀਰੇ।
ਤੇਈ ਜੀ। ਹਾਂਜੀ, ਓਕੇ। ਸਿਰਫ ਪੈਂਤੀ ਹਜ਼ਾਰ ਮੰਨ ਲਓ, ਪੈਂਤੀ ਹਜ਼ਾਰ ਚੱਲੀ ਹੋਈ ਹੈ, ਸਾਰੀ ਓਰੀਜਨਲ ਕਾਰ ਹੈ। ਮਾਡਲ ਦੋ ਹਜ਼ਾਰ ਤੇਈ ਮਾਡਲ ਦੀ ਕਾਰ ਹੈ, ਆ ਤੁਹਾਡੇ ਸਾਹਮਣੇ ਹੈ ਕਰੇਟਾ।
ਦੋ ਹਜ਼ਾਰ ਤੇਈ ਮਾਡਲ,
ਪੈਟਰੋਲ ਕਿ ਡੀਜ਼ਲ ਹੈ?
ਪੈਟਰੋਲ ਹੈ ਵੀਰੇ, ਪੈਟਰੋਲ।
ਪੈਟਰੋਲ। ਪੈਸੇ ਜੀ
ਦਸ ਲੱਖ ਨੱਬੇ ਹਜ਼ਾਰ ਰੁਪਏ 'ਚ ਗੱਡੀ ਦੇ ਦਾਂਗੇ ਜੀ ਤੁਹਾਨੂੰ।
ਦੇ ਦਾਂਗੇ। ਤੇ ਆ ਖੜੀ ਆਪਣੀ ਪੋਲੋ ਜੀਟੀ,
ਪੋਲੋ ਜੀਟੀ ਭਾਜੀ, ਇੱਕ ਤਾਂ ਕਲਰ ਵੀ ਸਪੋਰਟਸ ਵਾਲਾ, ਸਪੋਰਟੀ ਲੁੱਕ, ਬਿਨਾਂ ਕਲੱਚ ਤੋਂ ਗੱਡੀ ਹੈ ਜੀ।
ਕਹਿ ਦੋ ਕਹਿ ਦੋ ਨਾ, ਆਟੋਮੈਟਿਕ ਹੈ ਬਾਈ, ਲਾਲ ਰੰਗ ਦੀ ਕਾਰ ਆਟੋਮੈਟਿਕ।
ਆ
ਤੇ ਵੋਲਕਸਵੈਗਨ ਪੋਲੋ ਮਾਡਲ ਕਿੰਨਾ? ਦੋ ਹਜ਼ਾਰ।
ਭਾਜੀ ਦੋ ਹਜ਼ਾਰ ਅਠਾਰਾਂ ਮਾਡਲ ਹੈ, ਪੰਜ ਲੱਖ ਪੱਚੀ ਹਜ਼ਾਰ ਰੁਪਏ ਦੀ ਮਿਲ ਜੂਗੀ ਜੀ ਆਪਾਂ ਨੂੰ ਗੱਡੀ ਨੈਕਸਟ ਸ਼ੋਰੂਮ ਪੈਟਰੋਲ ਦੀ ਜੀ।
ਹਾਂਜੀ, ਲਓ ਜੀ, ਸਵਾ ਪੰਜ ਲੱਖ ਰੁਪਏ ਦੀ ਬਈ ਆਹ ਬਣ ਜੂਗੀ। ਵਰਨਾ ਫਲੂਇਡਿਕ ਜੀ।
ਵਰਨਾ ਫਲੂਇਡਿਕ ਵੀਰੇ ਦੋ ਹਜ਼ਾਰ ਸੋਲਾਂ ਮਾਡਲ ਹੈ, ਪੈਟਰੋਲ ਦੀ ਕਾਰ ਹੈ ਜੀ ਇਹ।
ਓਕੇ ਜੀ, ਸੋਲਾਂ ਪੈਟਰੋਲ।
ਸੋਲਾਂ ਪੈਟਰੋਲ, ਨਵੇਂ ਨਕੋਰ ਕਾਰ ਹੈ, ਵੈਲ ਮੇਨਟੇਨਡ, ਘੱਟ ਚੱਲੀ ਗੱਡੀ ਹੈ ਜੀ, ਫਸਟ ਓਨਰ ਹੈ ਗੱਡੀ।
ਹਾਂਜੀ, ਕਿੰਨੇ ਦੇ ਦਾਂਗੇ ਸੋਲਾਂ ਜੀ?
ਸੋਲਾਂ ਮਾਡਲ ਵੀਰੇ ਆਪਾਂ ਤੁਹਾਡੇ ਲਈ ਦੇ ਦਾਂਗੇ ਇੱਕੋ ਰੇਟ ਪੰਜ ਲੱਖ ਪੈਂਤੀ ਹਜ਼ਾਰ ਰੁਪਏ ਦੀ, ਦੋ ਹਜ਼ਾਰ ਸੋਲਾਂ ਮਾਡਲ
ਸੋਲਾਂ ਮਾਡਲ ਪੰਜ ਲੱਖ ਪੈਂਤੀ ਵਰਨਾ।
ਭਾਜੀ। ਵਰਨਾ ਵਰਨਾ ਆਈ ਟਵੰਟੀ ਵੀ ਲੈਣ ਜਾਂਦੇ ਨਾ ਭਾਜੀ, ਉਹ ਵੀ ਸਾਢੇ ਚਾਰ, ਚਾਰ ਸੱਠ ਪੈਂਹਠ ਦੀ ਮਿਲਦੀ ਹੈ।
ਹਾਂ,
ਇਹ ਆਪਾਂ ਵਰਨਾ ਦੇ ਦਾਂਗੇ ਵੀਰੇ ਇੰਨੇ ਦੀ ਤੁਹਾਨੂੰ,
ਹਾਲੇ ਤਾਂ ਤੋਹਫੇ ਹਾਲੇ ਬਹੁਤ ਪਏ ਨੇ, ਹਾਲੇ ਤਾਂ ਇੱਕ ਲਾਈਨ ਕਵਰ ਕਰੀ ਹੈ, ਹਾਲੇ ਇੱਧਰਲੀ ਲਾਈਨ ਰਹਿੰਦੀ ਆ, ਸ਼ੁਰੂ ਤੋਂ ਹੀ ਲਿਆਉਣੇ ਜੀ, ਇੱਧਰ ਮਗਰੋਂ ਚੱਲੀਏ।
ਬਸ ਜਿਵੇਂ ਤੁਸੀਂ ਕਹੋ।
ਆ ਜਾਓ ਬਈ, ਇੱਧਰ ਪਿੱਛੋਂ ਚੱਲਦੇ ਆ ਫਿਰ ਆਪਾਂ। ਬਾਹਰ ਧੁੱਪ ਧੱਪ ਜ਼ਿਆਦੇ ਹੋ ਰਹੀ, ਇਹਨਾਂ ਨੇ ਸੇਕ ਘੱਟ ਲੱਗੂਗਾ। ਇੱਧਰ ਪੱਖੇ ਪੁੱਖਿਆਂ ਦੀ ਹਵਾ ਆਪਾਂ ਲੈ ਲਈਏ। ਲੈ ਬਈ, ਦੋ ਡਿਜ਼ਾਇਰ ਇੱਧਰ ਵੀ, ਦੋਨੋਂ ਹੀ ਡਿਜ਼ਾਇਰ ਨੇ ਬਾਈ, ਦੋਨੋਂ ਹੀ ਨਵੀਂ ਸ਼ੇਪ ਦੀਆਂ ਲੇਟੈਸਟ ਮਾਡਲ ਨੇ, ਸੇਮ ਨੇ ਜੀ।
ਡਿਜ਼ਾਇਰ ਹੈ ਜੀ। ਨਹੀਂ ਨਹੀਂ ਵੀਰੇ, ਇਹ ਡਿਜ਼ਾਇਰ ਹੈਗੀ ਪੈਟਰੋਲ ਦੀ, ਦੋ ਹਜ਼ਾਰ ਸਤਾਰਾਂ ਮਾਡਲ ਜੀ, ਵੀ ਐਕਸ ਆਈ, ਨਵੀਂ ਬ੍ਰੈਂਡ ਨਿਊ ਗੱਡੀ ਹੈ ਜੀ, ਹਰ ਚੀਜ਼ ਵਧੀਆ, ਨਾਨ ਐਕਸੀਡੈਂਟਲ ਗੱਡੀ।
ਓਕੇ ਜੀ, ਇਹ
ਅੱਜ ਆਪਾਂ ਨੂੰ ਵੀਰੇ ਇਹ ਦੇ ਦਾਂਗੇ ਚਾਰ ਲੱਖ ਪਚੱਤਰ ਹਜ਼ਾਰ ਰੁਪਏ, ਦੋ ਹਜ਼ਾਰ ਸਤਾਰਾਂ ਵੀ ਐਕਸ ਆਈ ਜੀ।
ਇਹ ਤਾਂ ਹੈਗੀ ਆ ਮਿੱਤਰੋ ਪੈਟਰੋਲ ਸਤਾਰਾਂ, ਚਾਰ ਲੱਖ ਪਝੱਤਰ ਦੀ ਆਹ ਵਾਲੀ ਜੀ।
ਇਹ ਭਾਜੀ ਦੋ ਹਜ਼ਾਰ ਬਾਈ ਮਾਡਲ ਹੈ, ਇਹ ਵੀ ਪੈਟਰੋਲ ਦੀ ਹੈ, ਵਧੀਆ ਨਵੀਂ ਨਕੋਰ ਕਾਰ ਹੈ ਜੀ।
ਹਾਂਜੀ ਹਾਂਜੀ,
ਗੱਡੀ ਮਿਲ ਜੂਗੀ ਜੀ ਆਪਾਂ ਨੂੰ ਛੇ ਲੱਖ ਦਸ ਹਜ਼ਾਰ ਰੁਪਏ ਚ ਜੀ।
ਛੇ ਲੱਖ ਦਸ ਹਜ਼ਾਰ ਦੀ ਆ ਬਣ ਜੂਗੀ ਬਾਈ। ਤੇ ਹੁਣ ਸਾਹਮਣੇ ਬਰਾਬਰ ਚ ਆ ਗਈ ਇੱਕ ਤਾਂ ਹੋਂਡਾ ਸਿਟੀ, ਇੱਕ ਆ ਗਈ ਵੀਰੇ ਇਹ ਵੀ ਜੀਪ ਕੰਪਾਸ ਹੀ ਹੈ ਨਾ ਜੀ?
ਇਹ ਜੀਪ ਕੰਪਾਸ ਹੀ ਹੈ ਵੀਰੇ।
ਹਾਂ, ਲਿਮਟਿਡ ਐਡੀਸ਼ਨ ਹੈ ਜਿਹੜਾ ਨਾ।
ਇਹ ਜੀਪ ਕੰਪਾਸ ਹੈ ਭਾਜੀ, ਅਠਾਰਾਂ ਮਾਡਲ ਹੈ।
ਹਾਂਜੀ।
ਇਹ ਆਪਣੀ ਮਤਲਬ ਸੱਤਰ ਪਚੱਤਰ ਹਜ਼ਾਰ ਜੈਨੂਅਨ ਚੱਲੀ ਹੋਈ ਹੈ ਜੀ।
ਡੀਜ਼ਲ ਹੈ?
ਹਾਂਜੀ, ਇਹ ਡੀਜ਼ਲ ਹੈ ਜੀ।
ਓਕੇ ਜੀ। ਪੈਸੇ ਜੀ ਇਹਦੇ?
ਇਹ ਸਾਹਿਬ ਅੱਜ ਗੱਡੀ ਦੇ ਦਾਂਗੇ ਤੁਹਾਡੇ ਲਈ ਅੱਠ ਲੱਖ ਰੁਪਏ ਦੀ ਜੀ, ਅਠਾਰਾਂ ਮਾਡਲ ਜੀ।
ਲਓ ਜੀ, ਅੱਠ ਲੱਖ ਦੀ ਆਹ। ਤੇ ਹੋਂਡਾ ਸਿਟੀ ਦੱਸਿਓ ਜੀ।
ਹੋਂਡਾ ਸਿਟੀ ਭਾਜੀ ਇਹ ਹੈਗਾ ਵੀ ਵੇਰੀਐਂਟ V X, ਆਟੋਮੈਟਿਕ ਹੈ, ਬਿਨਾ ਕਲੱਚ ਵਾਲੀ ਕਾਰ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਬਾਈ ਸਵਾਦ ਲੈਂਦਾ, ਪਤਾ ਕਿਉਂ ਕੀ ਹੋ ਗਿਆ?
ਹਾਂ
ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਵਾਰੀ ਮੈਂ ਉਹੀ ਕਹਿੰਦਾ, ਮੈਂ ਕਿਹਾ ਬਾਈ ਤੁਹਾਡੀ ਗੱਡੀ 'ਚ ਤਾਂ ਕਲੱਚ ਨਹੀਂ ਹੈਗਾ। ਬਾਈ ਥੋੜਾ ਜਿਹਾ ਸ਼ੌਕ ਹੋ ਗਿਆ, ਉਦੋਂ ਬਾਅਦ ਬਾਅਦ ਗੱਲੇ ਚੱਕਣ ਲੱਗ ਗਿਆ। ਚਲੋ ਕੋਈ ਗੱਲ ਨਹੀਂ, ਅਸੀਂ ਗੁੱਸਾ ਨਹੀਂ ਕਰਦੇ, ਕੋਈ ਚੱਕਰ ਨਹੀਂ।
ਨਹੀਂ ਨਹੀਂ, ਗੁੱਸਾ ਕੀ ਕਰਨਾ ਭਾਜੀ, ਹਾਸਾ ਖੇਡਾ ਚੱਲਣਾ ਚਾਹੀਦਾ।
ਮਾਡਲ ਜੀ?
ਭਾਜੀ ਦੋ ਹਜ਼ਾਰ ਬਾਈ ਮਾਡਲ ਹੈ, ਆਟੋਮੈਟਿਕ ਸਨਰੂਫ ਵਾਲੀ, ਫਸਟ ਓਨਰ, ਵੈਲ ਮੇਨਟੇਨਡ ਕਾਰ ਹੈ, ਸੱਤਰ ਹਜ਼ਾਰ ਜੈਨੂਅਨ ਚੱਲੀ ਹੈ, ਸਾਰਾ ਏਜੰਸੀ ਰਿਕਾਰਡ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਗੱਡੀ ਅੱਜ ਦਵਾਂਗੇ ਭਾਜੀ ਤੁਹਾਡੇ ਲਈ ਸਿਰਫ ਸਾਢੇ ਨੌ ਲੱਖ ਰੁਪਏ 'ਚ, ਦੋ ਹਜ਼ਾਰ ਬਾਈ ਮਾਡਲ। ਲੋਕੀ ਬਾਰਾਂ ਬਾਰਾਂ ਲੱਖ ਰੁਪਏ ਮੰਗ ਰਹੇ ਭਾਜੀ ਇਸੀ ਚੀਜ਼ ਦਾ।
ਬ ਗੱਲ ਤੇ ਉਹ ਕਰ ਲਿਆ ਕਰੋ ਥੋੜੀ ਜਿਹੀ ਗੌਰ ਬਾਈ ਤੇ ਵੀ ਲੋਕ ਇੰਨੇ ਮੰਗਦੇ ਨੇ, ਅਸੀਂ ਇੰਨੇ ਕੁ ਮੰਗ ਰਹੇ ਹਾਂ, ਅਸੀਂ ਹੋਰ ਘਟਾ ਲਾਂਗੇ ਆ ਕੇ, ਕਹਿ ਦਿਆ ਕਰੋ, ਕੋਈ ਚੱਕਰ ਨਹੀਂ। ਤੇ ਹੋਂਡਾ ਦੀ ਅਮੇਜ ਵੀਰੇ?
ਹੋਂਡਾ ਅਮੇਜ਼ ਹੈ ਭਾਜੀ, ਨੰਬਰ ਬੱਤੀ ਬੱਤੀ, ਦੋ ਹਜ਼ਾਰ ਵੀਹ ਮਾਡਲ, ਡੀਜ਼ਲ ਵੇਰੀਐਂਟ, ਵੀਹ ਬਾਈ ਦੀ ਐਵਰੇਜ ਆਰਾਮ ਨਾਲ ਹੈ ਵੀਰੇ ਇਸ ਕਾਰ ਦੀ।
ਓਕੇ, ਆਰਾਮ ਨਾਲ ਹੈਗੀ ਜੀ।
ਫਸਟ ਓਨਰ ਹੈ ਗੱਡੀ, ਨੈਕਸਟ ਸ਼ੋਰੂਮ ਹੈ, ਨਾਨ ਐਕਸੀਡੈਂਟਲ ਹੈ ਜੀ।
ਠੀਕ ਹੈ ਜੀ। ਬਾਈ
ਗੱਡੀ ਬਾਈ ਵੀਹ ਮਾਡਲ ਵੀਰੇ, ਹਾਂ, ਦੋ ਹਜ਼ਾਰ ਵੀਹ ਮਾਡਲ ਹੈ।
ਬੀ, ਹਾਂ ਠੀਕ ਹੈ।
ਰੇਟ ਦੇਵਾਂਗੇ ਭਾਜੀ ਤੁਹਾਨੂੰ ਪੰਜ ਲੱਖ ਅੱਸੀ ਹਜ਼ਾਰ ਰੁਪਏ ਚ, ਦੋ ਹਜ਼ਾਰ ਵੀਹ ਮਾਡਲ।
ਫਿਰ ਤਾਂ ਇਹ 'ਤੇ ਵੀ ਲੋਨ ਪੂਰਾ ਹੋ ਜਾਊਗਾ ਜਿਹਦਾ ਸਿੱਬਲ ਸੁੱਬਲ ਟਰੈਕ ਘੈਂਟ ਹੈ।
ਲੋਨ ਪੂਰਾ ਕਰਾ ਦਾਂਗੇ ਵੀਰੇ।
ਆਹ ਗੱਡੀ ਵੀ ਫੁੱਲ ਵਡਾ ਫੁੱਲ ਲੋਨ ਤੇ ਬਾਈ ਚੱਕ। ਤੇ ਆਹਾ ਹਾ ਹਾ ਬਈ, ਆਪਾਂ ਕਹਿੰਦੇ ਹੁੰਦੇ ਨਾ ਕਿ ਵੀ ਸਡਾਨ ਕਾਰਾਂ 'ਚ ਖਤਰਨਾਕ ਕਾਰ ਕਿਹੜੀ ਹੈ, ਸਡਾਨ ਕਾਰਾਂ ਦੀ ਗੱਲ ਕਰਦਾ। ਚਲੋ ਲਗਜ਼ਰੀ ਲੈਣ ਤੇ ਇੱਕ ਅਲੱਗ ਰਹੇਗੀ। ਟੋਇਟਾ ਦੀ ਯਾਰਿਸ ਖੜੀ ਆ ਮਿੱਤਰੋ।
ਇਹ ਟੋਇਟਾ ਦੀ ਯਾਰਿਸ ਹੈ ਭਾਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ।
ਹਾਂਜੀ,
ਇਹ ਵੀ ਬਿਨਾਂ ਕਲੱਚ ਤੋਂ ਹੈ ਵੀਰੇ, ਆਟੋਮੈਟਿਕ ਹੈ, ਪੈਟਰੋਲ ਹੈ, ਵਧੀਆ ਗੱਡੀ, ਵੈਲ ਮੇਨਟੇਨ, ਨਾਨ ਐਕਸੀਡੈਂਟਲ।
ਆਟੋਮੈਟਿਕ ਹੈ, ਪੈਟਰੋਲ ਹੈ। ਹਾਂਜੀ, ਕਿੰਨੇ ਚ ਬਣ ਜੂ ਜੀ?
ਗੱਡੀ ਦੇਵਾਂ ਭਾਜੀ ਇੱਕੋ ਰੇਟ ਸਾਢੇ ਪੰਜ ਲੱਖ ਰੁਪਏ ਦੀ ਫਾਈਨਲ ਜੀ।
ਉਹ ਮਹਾਰਾਜ ਜੀ, ਅਠਾਰਾਂ ਮਾਡਲ ਦੀ ਯਾਰਿਸ
ਅਠਾਰਾਂ ਮਾਡਲ ਹੈ ਵੀਰੇ ਯਾਰਿਸ, ਅਠਾਰਾਂ ਮਾਡਲ, ਸਾਢੇ ਪੰਜ ਲੱਖ ਰੁਪਏ ਦੇਵਾਂਗੇ ਵੀਰੇ ਤੁਹਾਡੇ ਲਈ।
ਭੁਲੇਖਾ ਦੇਣ ਲੱਗ ਗਿਆ। ਸਾਢੇ ਪੰਜ ਲੱਖ ਟੋਇਟਾ ਦੀ ਯਾਰਿਸ, ਇਹ ਤੇ ਵੀ ਯਾਰ ਪੂਰਾ ਲੋਨ ਕਰਾ ਦਾਂਗੇ। ਹੋਰ ਦੱਸੋ?
ਕਰਾ ਦਾਂ ਭਾਜੀ ਇਸ ਤੇ ਵੀ ਪੂਰਾ, ਬਿਲਕੁਲ ਬਿਲਕੁਲ।
ਕਰਾ ਦਾਂਗੇ, ਚੱਕ ਦਾਂਗੇ। ਆਧਾਰ ਕਾਰਡ, ਪੈਨ ਕਾਰਡ ਨਾਲ ਬੈਂਕ ਬੁੱਕ ਦੀ ਕਾਪੀ ਚੱਕ ਲਿਆਇਓ।
ਛੇ ਮਹੀਨੇ ਦੀ ਬੈਂਕ ਸਟੇਟਮੈਂਟ। ਹਾਂਜੀ।
ਤੇ W R V Honda.
Honda W R V ਦੋ ਹਜ਼ਾਰ ਸਤਾਰਾਂ ਮਾਡਲ ਹੈ, ਫਸਟ ਓਨਰ ਹੈ, ਪੈਟਰੋਲ ਦੀ ਟੌਪ ਮਾਡਲ, ਸਨਰੂਫ ਵਾਲੀ ਜੀ।
ਹਾਂਜੀ, ਠੀਕ ਹੈ ਜੀ।
ਪੈਸੇ ਚਾਰ ਲੱਖ ਨੱਬੇ ਹਜ਼ਾਰ ਰੁਪਏ ਪੂਰਾ ਲੋ।
ਹਾਂ, ਇਹ ਤੇ ਵੀ ਪੂਰਾ ਦਾ ਪੂਰਾ ਲੋਨ ਕਰਾ ਦਾਂਗੇ। ਸਤਾਰਾਂ ਚਾਰ ਨੱਬੇ ਫੁੱਲ ਬਟਾ ਫੁੱਲ ਲੋਨ।
ਬਿਲਕੁਲ
ਕੀ ਹੋ ਰਿਹਾ ਜੀ ਅੱਜ?
ਬਾ ਭਾਜੀ ਦੇਣੇ ਆ ਆਪਾਂ ਭਰਾਵਾਂ ਨੂੰ ਪੂਰਾ।
ਤੋਹਫੇ ਦੇਣੇ ਦੀਵਾਲੀ ਤੇ।
ਬਿਲਕੁਲ ਬਿਲਕੁਲ ਬਿਲਕੁਲ।
ਵੈਂਟੋ ਜੀ?
ਵੈਂਟੋ ਭਾਜੀ ਦੋ ਹਜ਼ਾਰ ਸਤਾਰਾਂ ਮਾਡਲ ਹੈ, ਡੀਜ਼ਲ ਦੀ ਗੱਡੀ ਹੈ, ਫਸਟ ਓਨਰ ਹੈ, ਆਪਣਾ ਚੰਡੀਗੜ੍ਹ ਨੰਬਰ ਹੈ, ਅਲੋਏ ਟਾਇਰ ਵਧੀਆ ਪਏ ਆ, ਗੱਡੀ ਵੱਲੋਂ ਕੋਈ ਦਿੱਕਤ ਪਰੇਸ਼ਾਨੀ ਨਹੀਂ, ਲਿਖ ਕੇ ਗਰੰਟੀ ਹੈ ਜੀ।
ਹਾਂਜੀ, ਠੀਕ ਹੈ ਜੀ। ਪੈਸੇ ਜੀ?
ਕਾਰ ਭਾਜੀ ਪੈਸੇ ਆਪਾਂ ਦੇ ਦਾਂਗੇ ਚਾਰ ਲੱਖ ਨੱਬੇ ਹਜ਼ਾਰ ਰੁਪਏ, ਦੋ ਹਜ਼ਾਰ ਸਤਾਰਾਂ ਮਾਡਲ ਜੀ।
ਵੈਂਟੋ ਸਤਾਰਾਂ ਚਾਰ ਨੱਬੇ, Swift Dzire V X I petrol variant ਦੇ ਨਾਲ ਆ, ਸਿਲਵਰ ਕਲਰ। ਮਾਡਲ ਕਿੰਨਾ ਜੀ?
ਭਾਜੀ ਡਿਜ਼ਾਇਰ ਹੈਗੀ ਹੈ ਦੋ ਹਜ਼ਾਰ ਸੋਲਾਂ ਮਾਡਲ ਪੈਟਰੋਲ ਦੀ ਜੀ, ਫਸਟ ਓਨਰ ਹੈ, ਚੰਡੀਗੜ੍ਹ ਨੰਬਰ ਹੈ ਜੀ।
ਹਾਂਜੀ, ਠੀਕ ਹੈ ਜੀ।
ਛੋਟਾ ਜਿਹਾ ਰੇਟ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਚ ਦੋ ਹਜ਼ਾਰ ਸੋਲਾਂ ਮਾਡਲ।
ਤੋੜਦਾ ਬਾਈ ਰਿਕਾਰਡ ਫਿਰ, ਆਪਦੇ ਰਿਕਾਰਡ ਅਸੀਂ ਆਪੇ ਤੋੜਦੇ ਹੈਂ।
ਬਿਲਕੁਲ
ਸੋਲਾਂ ਮਾਡਲ ਦੀ ਹੈ, ਤਿੰਨ ਲੱਖ ਨੱਬੇ। ਤੇ ਆ ਗਈ ਆਪਣੇ ਕੋਲ ਫੋਰਡ ਇਕੋ ਸਪੋਰਟ।
ਭਾਜੀ, ਟਾਈਟੇਨੀਅਮ ਵੇਰੀਐਂਟ ਹੈ, ਪੁਸ਼ ਸਟਾਰਟ ਵਾਲੀ, ਠੀਕ ਹੈ ਜੀ, ਵੈਲ ਮੇਨਟੇਨਡ ਕਾਰ ਹੈ, ਸੋਲਾਂ ਮਾਡਲ ਹੈ, ਡੀਜ਼ਲ ਜੀ, ਸਾਢੇ ਚਾਰ ਲੱਖ ਰੁਪਏ ਨੂੰ ਮਿਲਦੀ ਹੈ ਜੀ ਗੱਡੀ।
ਹਾਂਜੀ, ਠੀਕ ਹੈ, ਓਕੇ ਦੀ ਰਿਪੋਰਟ ਹੈ। ਸੋਲਾਂ ਡੀਜ਼ਲ, ਠੀਕ ਹੈ ਜੀ।
ਗੱਡੀ ਨੈਕਸਟ ਸ਼ੋਰੂਮ ਹੈ, ਐਵਰੇਜ ਅਠਾਰਾਂ ਵੀਹ ਦੀ ਸੋਲਿਡ ਕਾਰ ਹੈ ਭਾਜੀ।
ਫੁੱਲ ਲੋਨ ਨਹੀਂ ਹੋਣਾ ਦੋਗੇ ਕਰਾਵਾਂਗੇ।
ਨਹੀਂ ਨਹੀਂ ਕਰਾ ਦਾਂ ਭਾਜੀ, ਜੋ ਕੋਸ਼ਿਸ਼ ਕਰ ਲਾਂਗੇ, ਕੋਸ਼ਿਸ਼ ਕਰ ਲਾਂਗੇ ਆਪਾਂ, ਕੰਮ ਕੋਸ਼ਿਸ਼ ਹੈ ਵੀਰੇ।
ਤੇ ਸਵਿਫਟ ਜੀ?
ਸਵਿਫਟ ਵੀਰੇ ਦੋ ਹਜ਼ਾਰ ਸਤਾਰਾਂ ਮਾਡਲ ਹੈ, ਡੀਜ਼ਲ ਵੇਰੀਐਂਟ ਹੈ, ਫਸਟ ਓਨਰ ਹੈ, ਪੰਜਾਬ ਨੰਬਰ ਹੈ,
ਹਾਂਜੀ, ਠੀਕ ਹੈ ਜੀ।
ਵੈਲ ਮੇਨਟੇਨਡ ਕਾਰ ਹੈ। ਗੱਡੀ ਦੇ ਦਾਂਗੇ ਭਾਜੀ ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਦੀ, ਦੋ ਹਜ਼ਾਰ ਸਤਾਰਾਂ ਮਾਡਲ ਡੀਜ਼ਲ ਦੀ ਜੀ।
ਸਤਾਰਾਂ ਡੀਜ਼ਲ, ਚਾਰ ਪੰਤਾਲੀ, ਥਾਰ ਫੋਰ ਬਾਈ ਫੋਰ, ਡੀਜ਼ਲ ਹੈ ਜੀ ਪੈਟਰੋਲ ਹੈ?
ਇਹ ਪੈਟਰੋਲ ਹੈ ਵੀਰੇ, ਦੋ ਹਜ਼ਾਰ ਬਾਈ ਮਾਡਲ ਹੈ, ਫੋਰ ਬਾਈ ਫੋਰ ਮੈਨੂਅਲ ਚ ਹੈ ਜੀ।
ਪੈਟਰੋਲ ਬਾਈ ਜੀ। ਠੀਕ ਹੈ ਜੀ,
ਗੱਡੀ ਨੈਕਸਟ ਟੂ ਸ਼ੋਰੂਮ, ਆਲ ਓਰੀਜਨਲ, ਛੋਟਾ ਜਿਹਾ ਰੇਟ ਦਸ ਲੱਖ ਪੈਂਹਠ ਹਜ਼ਾਰ ਰੁਪਏ।
ਓਕੇ ਜੀ। ਹਾਂਜੀ, ਦਸ ਲੱਖ ਪੈਂਹਠ ਹਜ਼ਾਰ ਦੀ ਥਾਰ। ਸਵਿਫਟ ਜੀ ਚੰਡੀਗੜ੍ਹ ਨੰਬਰ ਦੀ।
ਸਵਿਫਟ ਵੀਰੇ ਦੋ ਹਜ਼ਾਰ ਬਾਈ ਮਾਡਲ ਹੈ, ਚੌਂਤੀ ਪੈਂਤੀ ਹਜ਼ਾਰ ਚੱਲੀ ਹੈ, ਫਸਟ ਓਨਰ ਹੈ, ਆਲ ਓਰੀਜਨਲ ਹੈ।
ਠੀਕ ਹੈ ਜੀ।
ਇਹ ਗੱਡੀ ਮਿਲੂਗੀ ਭਾਜੀ ਆਪਾਂ ਨੂੰ ਛੇ ਲੱਖ ਰੁਪਏ ਦੀ, ਵੀ ਐਕਸ ਆਈ ਵੇਰੀਐਂਟ ਹੈ ਜੀ।
ਤੇ ਆਹ ਥਾਰ ਜੀ?
ਥਾਰ ਭਾਜੀ ਦੋ ਹਜ਼ਾਰ ਤੇਈ ਮਾਡਲ, four by four manual, white colour ਦੀ ਵਧੀਆ ਗੱਡੀ, ਡੀਜ਼ਲ ਡੀਜ਼ਲ ਵੀਰੇ, ਇਹ ਡੀਜ਼ਲ ਹੈ ਜੀ।
ਹਾਂਜੀ, ਪੈਟਰੋਲ ਕਿ ਡੀਜ਼ਲ ਹੈ ਜੀ? ਡੀਜ਼ਲ। ਹਾਂਜੀ,
ਇਹ ਆਪਾਂ ਨੂੰ ਗੱਡੀ ਅੱਜ ਮਿਲ ਜੂਗੀ ਭਾਜੀ ਤੇਰਾਂ ਲੱਖ ਵੀਹ ਹਜ਼ਾਰ ਰੁਪਏ ਦੀ ਜੀ।
ਤੇਰਾਂ ਲੱਖ ਵੀਹ ਹਜ਼ਾਰ ਦੀ ਆਹ। ਤੇ ਆਹ ਸਵਿਫਟ ਜੀ ਪੰਜਾਬ ਨੰਬਰ ਦੀ।
ਸਵਿਫਟ ਭਾਜੀ ਦੋ ਹਜ਼ਾਰ ਬਾਈ ਮਾਡਲ, ਸੀ ਐਨ ਜੀ ਫਿਟਡ ਹੈ, ਇਹਦੀ ਛੱਬੀ ਸਤਾਈ ਦੀ ਐਵਰੇਜ ਤਾਂ ਹੈ ਹੀ ਹੈ, ਮੈਂ ਘੱਟ ਕਹਿੰਦਾ ਉਹਨਾਂ ਭਾਜੀ, ਹੈ ਜ਼ਿਆਦਾ ਦੀ ਛੱਬੀ ਸਤਾਈ ਦੀ ਆ।
ਹਾਂਜੀ, ਉਹ ਚਲਾਈ ਤੇ ਡਿਪੈਂਡ ਕਰਦਾ ਜੀ ਮੇਨ।
ਬਿਲਕੁਲ ਬਿਲਕੁਲ, ਛੱਬੀ ਸਤਾਈ ਦੀ ਐਵਰੇਜ ਪਊਗੀ। ਪੰਜਾਬ ਨੰਬਰ ਹੈ, ਅਲੋਏ ਟਾਇਰ ਵਧੀਆ ਲੱਗੇ ਹੋਏ ਆ ਸਭ।
ਠੀਕ ਹੈ ਜੀ।
ਗੱਡੀ ਦੇ ਦਾਂਗੇ ਪੰਜ ਲੱਖ ਪਚਾਸੀ ਹਜ਼ਾਰ ਰੁਪਏ ਦੀ, ਦੋ ਹਜ਼ਾਰ ਬਾਈ ਮਾਡਲ ਸੀ ਐਨ ਜੀ ਵਾਲੀ ਸਵਿਫਟ ਜੀ।
ਦੁਬਾਰਾ ਬੋਲਿਓ, ਦੋ ਹਜ਼ਾਰ ਬਾਈ ਮਾਡਲ,
ਪੰਜ ਲੱਖ ਪੰਜ ਲੱਖ ਪਚਾਸੀ ਹਜ਼ਾਰ ਰੁਪਏ ਦੀ ਦੋ ਹਜ਼ਾਰ, ਬਿਲਕੁਲ, ਔਰ ਸਾਢੇ ਪੰਜ ਕੁ ਦੇ ਨੇੜੇ ਤੇੜੇ ਮੈਂ ਲੋਨ ਵੀ ਕਰਾ ਦੂੰਗਾ ਵੀਰੇ ਇਹਦੇ ਤੇ।
ਇਹਨੂੰ ਰਿਕਾਰਡ ਕਰ ਲਓ। ਤੀਹ ਹਜ਼ਾਰ ਉੱਪਰ, ਤੀਹ ਹਜ਼ਾਰ ਉੱਪਰ ਲੋਨ ਕਰਾਊਗਾ, ਤੀਹ ਹਜ਼ਾਰ ਤੁਹਾਨੂੰ ਦੇ ਕੇ ਤੋਰਾਂਗੇ, ਲੈਂਦੇ ਨਹੀਂ, ਦੇ ਕੇ ਤੋਰਾਂਗੇ।
ਬਿਲਕੁਲ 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 ਵੀਰੇ।
ਤੇ ਆ ਗਈ ਜੀ ਕੀਆ ਦੀ ਸੈਲਟੋਸ।
ਸਿਐਲਟੋਸ ਹੈ ਭਾਜੀ, ਦੋ ਹਜ਼ਾਰ ਵੀਹ ਮਾਡਲ ਹੈ, ਡੀਜ਼ਲ ਵੇਰੀਐਂਟ ਹੈ।
ਹਾਂਜੀ,
ਐਵਰੇਜ ਵਾਈਜ਼ ਭਾਜੀ ਵੀਹ ਬਾਈ ਦੀ ਐਵਰੇਜ ਹੱਸ ਕੇ ਦਿੰਦੀ ਹੈ ਜੀ ਗੱਡੀ।
ਹੈਗੀ ਹੈ ਜੀ।
ਅੱਜ ਛੋਟਾ ਜਿਹਾ ਰੇਟ ਤੁਹਾਡੇ ਲਈ ਸਾਢੇ ਸੱਤ ਲੱਖ ਰੁਪਏ ਨੂੰ ਦੇ ਦਾਂਗੇ ਭਾਜੀ, ਵੀਹ ਮਾਡਲ ਕੋਈ ਵੀ ਮਿਲੂਗੀ ਨਹੀਂ।
ਮੈਂ ਅੱਜ ਆਪੇ ਨਹੀਂ ਕਹਿੰਦਾ ਵੀ ਰੇਟ ਘਟਾ ਦਿਓ।
ਬਿਲਕੁਲ
ਲੀਵਾ ਖੜੀ ਆ ਮਿੱਤਰੋ, ਪੈਟਰੋਲ ਗੱਡੀ ਚਲਾਈ
ਡੀਜ਼ਲ ਹੈ ਵੀਰੇ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਟੌਪ ਐਂਡ ਮਾਡਲ ਹੈ, ਫਸਟ ਓਨਰ ਹੈ।
ਹੁਣ ਤੁਹਾਡੇ ਨਾਲ ਦੁੱਖ। ਠੀਕ ਹੈ ਜੀ, ਓਕੇ ਜੀ।
ਗੱਡੀ ਅੱਜ ਆਪਾਂ ਦੇ ਦਾਂਗੇ ਭਾਜੀ ਤੁਹਾਡੇ ਲਈ ਚਾਰ ਲੱਖ ਪਚੱਤਰ ਹਜ਼ਾਰ ਰੁਪਏ ਦੀ, ਬ੍ਰੈਂਡ ਨਿਊ ਗੱਡੀ ਹੈ,
ਲਓ ਜੀ, ਜਿਹੜੇ ਕਹਿੰਦੇ ਨੇ ਕਿ ਲੀਵਾ ਲੈਣੀ ਆ, ਡੀਜ਼ਲ ਲੈਣੀ ਆ, ਤਾਂ ਆਹ ਖੜੀ ਆ, ਚਾਰ ਲੱਖ ਪਚੱਤਰ ਹਜ਼ਾਰ ਦੀ ਬਣ ਜੂਗੀ।
ਪਚੱਤਰ ਹਜ਼ਾਰ ਰੁਪਏ ਬਿਲਕੁਲ।
ਤੇ ਆਈ ਟੈਨ ਜੀ,
ਆਈ ਟੈਨ ਗ੍ਰੈਂਡ ਭਾਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਪੈਟਰੋਲ ਵਰਜ਼ਨ ਹੈ ਜੀ।
ਸਤਾਰਾਂ ਪੈਟਰੋਲ, ਪੱਕਾ ਪੰਜਾਬ ਨੰਬਰ ਤੁਹਾਡੇ ਸਾਹਮਣੇ ਆ।
ਬਿਲਕੁਲ ਬਿਲਕੁਲ ਫਸਟ ਓਨਰ ਹੈ ਜੀ।
ਤੇ ਪੈਸੇ ਜਿਹਦੇ?
ਸਭ ਇਹ ਗੱਡੀ ਦੇ ਦਾਂ ਤੁਹਾਡੇ ਲਈ ਸਿਰਫ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦੀ ਜੀ।
ਸਤਾਰਾਂ ਮਾਡਲ, ਤਿੰਨ ਲੱਖ ਪੈਂਹਠ। ਤੇ ਆਈ ਟਵੰਟੀ ਜੀ?
ਆਈ ਟਵੰਟੀ ਭਾਜੀ ਦੋ ਹਜ਼ਾਰ ਆਪਣੀ ਹੈਗੀ ਹੈ ਸੋਲਾਂ ਮਾਡਲ ਜੀ,
ਸੋਲਾਂ ਜੀ,
ਸਾਢੇ ਚਾਰ ਲੱਖ ਰੁਪਏ ਦੀ ਮਿਲੂਗੀ ਜੀ।
ਸਾਢੇ ਚਾਰ ਲੱਖ ਰੁਪਏ ਦੀ, ਡੀਜ਼ਲ ਹੈ, ਸੋਲਾਂ ਸਾਢੇ ਚਾਰ, ਪੈਟਰੋਲ ਵੇਰੀਐਂਟ ਦੇ ਨਾਲ।
ਹਾਂਜੀ, ਇਹ ਪੈਟਰੋਲ ਪੈਟਰੋਲ।
ਦੋਸਤੋ, ਗੱਡੀਆਂ ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ। ਬਾਕੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਆਪਣੇ ਉਹ ਭਰਾ ਤੱਕ ਵੀਡੀਓ ਪਹੁੰਚ ਜਿਹੜਾ ਕਹਿੰਦਾ ਕਿ ਯਾਰ ਮੈਂ ਪੱਕੇ ਨੰਬਰ ਦੀਆਂ ਗੱਡੀਆਂ ਲੈਣੀਆਂ ਨੇ, ਚਾਹੇ ਚੰਡੀਗੜ੍ਹ ਨੰਬਰ ਹੋਵੇ, ਚਾਹੇ ਪੰਜਾਬ ਹੋਵੇ। ਬਾਕੀ ਸਾਰੇ ਵੀਰਾਂ ਧੰਨਵਾਦ ਜੀ ਵੀਡੀਓ ਦੇਖਣ ਦੇ।